ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਖੰਡੇ ਦਾ, ਅੰਮ੍ਰਿਤ ਖੰਡੇ ਦਾ ਦੇਣ ਕਲਗੀਆਂ ਵਾਲੇ, ਅੰਮ੍ਰਿਤ ਖੰਡੇ ਦਾ ਪੀਣ ਨਸੀਬਾਂ ਵਾਲੇ, ਅੰਮ੍ਰਿਤ ਖੰਡੇ ਦਾ। 1600 ਦਾ ਸੰਨ ਸੀ, ਚੜ੍ਹੇ 99 ਸਾਲ, ਜਦ ਕਿ ਸੱਚੇ ਪਾਤਸ਼ਾਹ ਨੇ ਲੀਲਾ ਰਚੀ ਕਮਾਲ। ਫੇਰ ਵਿਸਾਖੀ ਦੇ ਦਿਨ ਸਤਿਗੁਰ ਇੱਕ ਦਰਬਾਰ ਸਜਾਇਆ, ਕੁੱਲ ਇਲਾਕਾ ਭੇਟਾ ਲੈ ਕੇ ਅਨੰਦਪੁਰ ਸਾਹਿਬ 'ਚ ਆਇਆ। ਵੇਖੋ ਮੇਰੀ ਤੇਗ ਪਿਆਸੀ ਕਿੱਦਾਂ ਜੀ ਬਹਿਲਾਵੇ, ਕਿਹੜਾ ਹੈ ਜੋ ਸੀਸ ਕਟਾ ਕੇ ਇਸ ਦੀ ਚਿਖਾ ਬੁਝਾਵੇ। ਅੰਮ੍ਰਿਤ ਖੰਡੇ ਦਾ, ਅੰਮ੍ਰਿਤ ਖੰਡੇ ਦਾ ਦੇਣ ਕਲਗੀਆਂ ਵਾਲੇ, ਅੰਮ੍ਰਿਤ ਖੰਡੇ ਦਾ ਪੀਣ ਨਸੀਬਾਂ ਵਾਲੇ, ਅੰਮ੍ਰਿਤ ਖੰਡੇ ਦਾ। ਵੇਖਾਂ ਮੈਂ ਅੱਜ ਕਿਸ ਕਿਸ ਸੂਰੇ ਅੰਮੀ ਦਾ ਦੁੱਧ ਪੀਤਾ, ਇੰਨਾ ਸੁਣ ਕੇ ਪਹਿਲਾ ਜਿਗਰਾ ਦਇਆ ਰਾਮ ਨੇ ਕੀਤਾ। ਦਇਆ ਰਾਮ ਨੂੰ ਲੈ ਗਏ ਅੰਦਰ, ਭਾਣਾ ਕੁਝ ਵਰਤਾਇਆ। ਤੰਬੂ ਵਿੱਚੋਂ ਵਗਦਾ ਵਗਦਾ ਖੂਨ ਸਭਾ ਵਿੱਚ ਆਇਆ। ਗੁੱਸਾ ਖਾ ਕੇ ਸਤਿਗੁਰ ਪੂਰੇ ਫਿਰ ਤਲਵਾਰ ਉਠਾਈ। ਦੂਜਾ ਸੀਸ ਗੁਰਾਂ ਨੇ ਮੰਗਿਆ, ਪੈ ਗਈ ਰਲ ਦੁਹਾਈ। ਅੰਮ੍ਰਿਤ ਖੰਡੇ ਦਾ, ਅੰਮ੍ਰਿਤ ਖੰਡੇ ਦਾ ਦੇਣ ਕਲਗੀਆਂ ਵਾਲੇ, ਅੰਮ੍ਰਿਤ ਖੰਡੇ ਦਾ ਪੀਣ ਨਸੀਬਾਂ ਵਾਲੇ, ਅੰਮ੍ਰਿਤ ਖੰਡੇ ਦਾ। ਦਿੱਲੀ ਦੇ ਜੱਟ ਧਰਮਦਾਸ ਨੇ ਆਪਣਾ ਸੀਸ ਨਿਵਾਇਆ, ਕਹਿੰਦਾ ਤੇਰੀ ਖਾਤਰ ਸਾਹਿਬਾ ਭੇਟਾ ਸੀਸ ਲਿਆਇਆ। ਤੀਜੀ ਵਾਰੀ ਫੇਰ ਗੁਰਾਂ ਨੇ ਝੰਡੇ ਨੂੰ ਲਹਿਰਾਇਆ, ਮੋਹਕਮ ਚੰਦ ਸੀ ਛੀਂਬੇ ਉੱਠ ਕੇ ਆਪਣਾ ਸੀਸ ਝੁਕਾਇਆ। ਫੇਰ ਗੁਰਾਂ ਦੀ ਤੇਗ ਪਿਆਸੀ ਆਪਣੀ ਜੀ ਬਹਿਲਾਈ। ਅੱਗੇ ਵਧਿਆ ਸਾਹਿਬ ਚੰਦ ਸੀ ਬਿਦਰ ਸ਼ਹਿਰ ਦਾ ਨਾਈ। ਅੰਮ੍ਰਿਤ ਖੰਡੇ ਦਾ, ਅੰਮ੍ਰਿਤ ਖੰਡੇ ਦਾ ਦੇਣ ਕਲਗੀਆਂ ਵਾਲੇ, ਅੰਮ੍ਰਿਤ ਖੰਡੇ ਦਾ, ਅੰਮ੍ਰਿਤ ਖੰਡੇ ਦਾ ਪੀਣ ਨਸੀਬਾਂ ਵਾਲੇ, ਅੰਮ੍ਰਿਤ ਖੰਡੇ ਦਾ। ਆ ਕੇ ਫਿਰ ਜਦ ਪੰਜਵੀਂ ਵਾਰੀ ਸੀਸ ਗੁਰਾਂ ਨੇ ਮੰਗਿਆ, ਜਗਨਨਾਥ ਦੇ ਹਿੰਮਤ ਚੀਵਰ ਆਪਣੇ ਆਪ ਨੂੰ ਵੰਗਿਆ। ਆਸੇ ਪਾਸੇ ਸੰਗਤ ਬੈਠੀ ਨਾਲੇ ਪੰਜ ਪਿਆਰੇ, ਅੱਜ ਨਿਰਾਲੀ ਰੌਣਕ ਵੇਖੀ ਸਤਿਗੁਰ ਦੇ ਦਰਬਾਰੇ। ਸਰਬ ਲੋਹੇ ਦੇ ਬਾਟੇ ਅੰਦਰ ਖੰਡਾ ਫੇਰੀ ਜਾਵਣ, ਘੋਲੇ ਜਾਂਦੇ ਅੰਮ੍ਰਿਤ ਨਾਲੇ ਸ਼ਬਦ ਗੁਰਾਂ ਦੇ ਗਾਵਣ। ਅੰਮ੍ਰਿਤ ਖੰਡੇ ਦਾ, ਅੰਮ੍ਰਿਤ ਖੰਡੇ ਦਾ ਦੇਣ ਕਲਗੀਆਂ ਵਾਲੇ, ਅੰਮ੍ਰਿਤ ਖੰਡੇ ਦਾ ਪੀਣ ਨਸੀਬਾਂ ਵਾਲੇ, ਅੰਮ੍ਰਿਤ ਖੰਡੇ ਦਾ। ਸਿੱਖਾਂ ਦੀ ਜਦ ਮਾਤਾ ਜੀ ਨੇ ਘੋਲੇ ਆਣ ਪਤਾਸੇ, ਅੰਮ੍ਰਿਤ ਬੂੰਦਾਂ ਪੀਵਣ ਦੇ ਲਈ ਬੈਠੇ ਸਭ ਪਿਆਸੇ। ਕੋਲ ਬਿਠਾ ਕੇ ਸੋਚੇ ਸਾਈ ਆਪਣੇ ਪੰਜ ਪਿਆਰੇ, ਕੇਸਾਂ ਦੇ ਵਿੱਚ ਚੋਇਆ ਅੰਮ੍ਰਿਤ, ਅੱਖੀਂ ਛੱਟੇ ਮਾਰੇ। ਅੰਮ੍ਰਿਤ ਖੰਡੇ ਦਾ, ਅੰਮ੍ਰਿਤ ਖੰਡੇ ਦਾ ਦੇਣ ਕਲਗੀਆਂ ਵਾਲੇ, ਅੰਮ੍ਰਿਤ ਖੰਡੇ ਦਾ ਪੀਣ ਨਸੀਬਾਂ ਵਾਲੇ, ਅੰਮ੍ਰਿਤ ਖੰਡੇ ਦਾ। ਹੁਣ ਇਹ ਅੰਮ੍ਰਿਤ ਆਪਣੇ ਹੱਥੋਂ ਮੈਨੂੰ ਆਪ ਛਕਾਓ। ਅੰਮ੍ਰਿਤ ਦੇ ਕੇ ਸਤਿਗੁਰ ਜੀ ਨੇ ਗਿੱਦੜੋਂ ਸ਼ੇਰ ਬਣਾਏ। 1.25 ਲੱਖ ਨਾਲ ਇੱਕ ਲੜਾ ਕੇ, 1.25 ਲੱਖ ਨਾਲ ਇੱਕ ਲੜਾ ਕੇ ਚਿੜੀਆਂ ਤੋਂ ਬਾਜ ਤੁੜਾਏ। ਅੰਮ੍ਰਿਤ ਖੰਡੇ ਦਾ, ਅੰਮ੍ਰਿਤ ਖੰਡੇ ਦਾ ਦੇਣ ਕਲਗੀਆਂ ਵਾਲੇ, ਅੰਮ੍ਰਿਤ ਖੰਡੇ ਦਾ ਪੀਣ ਨਸੀਬਾਂ ਵਾਲੇ, ਅੰਮ੍ਰਿਤ ਖੰਡੇ ਦਾ ਦੇਣ ਕਲਗੀਆਂ ਵਾਲੇ, ਅੰਮ੍ਰਿਤ ਖੰਡੇ ਦਾ ਪੀਣ ਨਸੀਬਾਂ ਵਾਲੇ।